ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਅੱਲਾਹ ਪਾਕ ਦੇ ਅਗਰ ਜਿਹੜੇ ਸੀ ਅਰਦਾਸ ਕਰਨੇ ਆ ਅਗਰ ਅਸੀਂ ਸੱਚੇ ਦਿਲ ਦੇ ਨਾਲ ਪੂਰੇ ਯਕੀਨ ਨਾਲ ਕਰੀਏ ਤੇ ਸਾਡੀ ਹਰ ਅਰਦਾਸ ਸਾਡੀ ਹਰ ਦੁਆ ਸਾਡੀ ਹਰ ਇਬਾਦਤ ਕਬੂਲ ਹੋਏਗੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸੰਤ ਮਸਕੀਨ ਦੀ ਬਹੁਤ ਹੀ ਪਿਆਰੀ ਕਥਾ ਇਸ ਦੇ ਬਾਰੇ ਸੁਣਾਵਾਂਗੇ ਵੀਰੋ ਚੱਲ ਕੇ ਕਥਾ ਸੁਣਨੇ ਤੇ ਇਸ ਦੇ ਬਾਰੇ ਜਾਣਦੇ ਆ ਇੱਕ ਦਿਨ ਇੱਕ ਆਯਾਲੀ ਜਿਹਦੇ ਕੋਲ 100 150 ਭੇਡਾਂ ਸਨ ਜੰਗਲ 'ਚ ਰੰਦਾ ਸੀ ਜੰਗਲ 'ਚ ਹੀ ਰਹਿੰਦਾ ਸੀ ਪੇਡਾਂ ਦਾ ਦੁੱਧ ਵੇਚ ਕੇ ਉਹਨਾਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ ਰਾਤ ਨੂੰ ਵੀ ਜੰਗਲ 'ਚ ਹੀ ਰਹਿ ਜਾਂਦਾ ਹੈ ਬਸ ਕੰਡਿਆਂ ਦੀ ਇੱਕ ਬਾੜ ਜਿਆਂ ਬਣਾਈ ਹੋਈ ਸੀ ਚਾਰੋਂ ਪਾਸੇ ਜਿੱਦੇ 'ਚ ਬੇਡਾਂ ਨੂੰ ਵੜ ਲੈਂਦਾ ਸੀ ਔਰ ਉੱਥੇ ਹੀ ਬਾਰਸ ਹੋ ਜਾਂਦਾ ਸੀ ਇੱਕ ਦਿਨ ਖਿਆਲ ਆਇਆ ਸ਼ਹਿਰ ਤੇ ਦੇਖਾਂ ਕਦੀ ਗਿਆ ਨੇ ਸ਼ਹਿਰ ਦੇਖ ਨਾ ਬਹੁਤ ਵੱਧ ਗਿਆ ਵੱਡਾ ਹੋ ਗਿਆ ਪਰ ਬੇਡਾ ਨੂੰ ਇਕੱਲਾ ਛੱਡਣ ਨੂੰ ਵੀ ਜੀ ਨਾ ਕਰੇ ਤੂੰ ਬੇਡਾ ਨੂੰ ਵੀ ਨਾਲ ਲੈ ਗਿਆ ਸ਼ਹਿਰ ਦੇ ਅੰਦਰ ਜੈਸੇ ਦਾਖਲ ਹੋਇਆ ਤੋ ਪਹਿਲੇ ਇੱਕ ਇਬਾਦਤਗਾਹ ਪੈਂਦੀ ਸੀ ਉੱਥੇ ਇੱਕ ਵਾਈਸ ਭਾਉ ਕਥਾ ਕਰਨ ਵਾਲਾ ਰੱਬ ਦੀ ਗਨ ਕਰਨ ਵਾਲਾ ਲੋਕਾਂ ਨੂੰ ਸੁਣਾ ਰਿਹਾ ਸੀ ਖੁਦਾ ਜਿਹੜਾ ਹੈ ਲਾ ਮਕਾਨ ਹੈ ਲਾ ਸ਼ਰੀਕ ਹੈ ਲਾ ਮਹਿਦੂਦ ਹੈ ਇਹ ਖੜਾ ਹੋ ਕੇ ਸੁਣਨ ਲੱਗ ਪਿਆ ਲਾ ਮਕਾਨ ਉਹਦਾ ਕੋਈ ਨਿਸ਼ਚਿਤ ਥਾਂ ਨੂੰ ਯਾਦ ਕਰਦੇ ਨੂੰ ਕੋਈ ਇਸ ਆਇਲੀ ਨੇ ਸੁਣਿਆ ਪ੍ਰਮਾਤਮਾ ਦਾ ਕੋਈ ਘਰ ਥਾਂ ਠਿਕਾਣਾ ਨਹੀਂ ਹੈ ਸੀਮਤ ਜਿਉਂਦੀ ਸੋਚਣੀ ਸੀ ਵਿਚਾਰੇ ਦੀ ਲਾ ਮਕਾਨ ਲਾ ਸ਼ਰੀਕ ਉਹਦਾ ਕੋਈ ਸ਼ਰੀਕ ਨਹੀਂ ਹੈ ਹੱਸ ਪਿਆ ਇਹ ਆਇਆਲੀ ਪੇਡਾਂ ਨੂੰ ਵਾਪਸ ਲੈ ਆ ਉੱਥੇ ਕਿੰਦੇ ਲੈ ਹੁਦਾ ਗੱਲ ਤੇ ਤੇਰੀ ਬੜੀ ਸੁਣਦੇ ਹੁੰਦੇ ਸੀ ਪਰ ਅੱਜ ਪਹਿਲੀ ਦਫਾ ਪਤਾ ਚੱਲੇ ਤੂੰ ਮੇਰੇ ਵਰ ਗਈ ਹੈ ਸਾਡਾ ਵੀ ਕੋਈ ਘਰ ਗਾਰਡ ਕੋਈ ਨਹੀਂ ਤੇਰਾ ਵੀ ਕੋਈ ਨਹੀਂ ਸਾਡਾ ਵੀ ਕੋਈ ਸ਼ਰੀਰ ਕੋਈ ਨਹੀਂ ਨਾ ਮਾਂ ਹੈ ਨਾ ਪਿਓ ਹੈ ਨਾ ਭਰਾ ਹੈ ਨਾ ਭੈਣ ਕੋਈ ਵੀ ਨਹੀਂ ਹੈ ਤੇਰਾ ਵੀ ਕੋਈ ਨਹੀਂ ਚੱਲ ਹੁਣ ਹੋਰ ਤੇ ਕਿਸੇ ਨਾਲ ਮੇਰੀ ਸਾਝ ਨਹੀਂ ਬਣਦੀ ਕਿਉਂ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਗੁਰਵੰਗਦ ਦੇਵ ਜੀ ਦਾ ਇੱਕ ਬੜਾ ਕੀਮਤੀ ਸ਼ਲੋਕ ਹੈ ਕਿਸ ਹੀ ਕੋਈ ਕੋਏ ਮੰਜ ਨੇ ਮਾਣੀ ਇੱਕ ਤੂੰ ਇਹ ਤੋਂ ਸਨੇ ਫਰਿਆਦ ਕੀਤੀ हे प्रभु हे खुदा किसे दा कोई है किसे दा कोई है किसे दा कोई अपना ते कोई नहीं ना कोई बहन है ना कोई भाई है ना माता ना पिता कोई संतान नहीं कोई पत्नी नहीं कोई मां बाप नहीं कुछ भी नहीं कल है। आज पता चलया तो भी करना है तो भी करना ला है लाश रेक है, ला है। ए कहंदा मेरा मन बहुत खुश होया ਐ ਖੁਦਾ ਬਹੁਤ ਖੁਸ਼ ਹੋਇਆ ਅੱਜ ਪਹਿਲੀ ਦਫ਼ਾ ਬਦਾ ਚੱਲੇ ਤੋ ਮੇਰੀ ਦਾ ਮੇਰੀ ਤਰ ਹੈ ਪਤ ਹੈ ਵਾਪਸ ਆ ਕੇ ਇਸ ਨੇ ਕੀ ਕੀਤਾ ਸੰਦੇਹਾ ਹੋ ਚੁਕੀ ਸੀ ਪੇਡਾਂ ਦਾ ਦੁੱਧ ਚੋਇਆ ਗਰਮ ਕੀਤਾ ਬਾਜਰੇ ਦੇ ਦੋ ਪ੍ਰਸ਼ਾਦੇ ਬਣਾਏ ਤੇ ਲੈ ਕੇ ਬੈਠਾ ਕਹਿੰਦਾ ਖੁਦਾ ਸਾਡੇ ਕੋਲ ਤੇ 150 ਦੇ ਕਰੀਬ ਭੇਟਾਂ ਵੀ ਹਨ ਪਤਾ ਨਹੀਂ ਤੇਰੇ ਕੋਲ ਹਨ ਕਿ ਨਹੀਂ ਤੇ ਐ ਹਣ ਤੂੰ ਮੇਰੇ ਨਾਲ ਆ ਬੈਠ ਕੇ ਰੋਟੀ ਖਾ ਦੁੱਧ ਮੈਂ ਗਰਮ ਕੀਤਾ ਤੂੰ ਤੇ ਤੁਰ ਜਾ ਜਾਏਗਾ ਫਿਰ ਮੈਂ ਬਾਅਦ ਵਿੱਚ ਪੀਵਾਂਗਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੇ ਵਿੱਚ ਕੀ ਗੁਣ ਨੇ ਪਰ ਤੂੰ ਮੇਰੇ ਗੁਣ ਸੁਣ ਲੈ ਅੱਜ ਤੱਕ ਦੁਨੀਆ ਪਰਮਾਤਮਾ ਦੀ ਸਿਫਤ ਤੇ ਸਲਾਹ ਕਰਦੀ ਰਹੀ ਹੈ ਉਹਦੇ ਗੁਣਾਂ ਨੂੰ ਸਾਹਮਣੇ ਰੱਖ ਕੇ ਰੂਹੇ ਜ਼ਮੀਨ ਦੇ ਚ ਕਿਸ ਤਰ੍ਹਾਂ ਦਾ ਪਹਿਲਾ ਭਗਤ ਹੋਇਆ ਜੋ ਆਪਣੇ ਗੁਣ ਰੱਖਦਾ ਪਿਆ ਕਹਿੰਦਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੀਆਂ ਕੀ ਖੋਗੀਆਂ ਨੇ ਪਰ ਮੇਰੀਆਂ ਖੋਗੀਆਂ ਸੁਣ ਲੈ ਤੈਨੂੰ ਕਦੀ ਤਾਪ ਚੜੇ ਨਾ ਤੇ ਮੈਨੂੰ ਜੜੀ ਬੂਟੀਆਂ ਦਾ ਵੀ ਥੋੜਾ ਜਿਹਾ ਗਿਆਨ ਹੈ ਮੈਨੂੰ ਆਪਣੇ ਪਿਓ ਤੋਂ ਮਿਲਿਆ ਸੀ ਜੋ ਗੁਜ਼ਰ ਗਿਆ ਉਹ ਜੜੀ ਬੂਟੀਆਂ ਤੋੜ ਕੇ ਘੋਟ ਕੇ ਮੈਂ ਤੈਨੂੰ ਪਿਲਾ ਦੇਵਾਂਗਾ ਤੇਰਾ ਤਾਪ ਲੈ ਜਾਏਗਾ। ਏ ਖੁਦਾ ਇੱਕ ਹੋਰ ਵੀ ਖੂਬੀ ਏ ਮੈਨੂੰ ਮੇਰੇ ਕੋਲ ਤੇਰੇ ਕੱਪੜੇ ਪਾੜ ਜਾਣ ਨਾ ਮੇਰੇ ਕੋਲ ਸੋਈ ਧਾਗਾ ਵੀ ਐ ਮੈਂ ਰੱਖਿਆ ਹੋਇਆ। ਫਿਰ ਇਹ ਕੱਪੜੇ ਸੀ ਦੇਵਾਂਗਾ। ਫਿਰ ਹੋਰ ਵੀ ਸੁਣ ਲੈ ਖੁਦਾ ਕਿਦਰੇ ਤੇਰੀ ਜੁੱਤੀ ਪਾੜ ਜਾਏ ਨਾ ਮੈਨੂੰ ਉਹ ਵੀ ਗੰਡਣ ਦੀ ਜਾਤ ਆਉਂਦੀ। ਤੂੰ ਆਤੇ ਸਹੀ ਮੈਂ ਤੇਰੀਆਂ ਜੁੱਤੀਆਂ ਗੰਡਾਂਗਾ ਮੈਂ ਤੇਰੇ ਪਾਟੇ ਹੋਏ ਕੱਪੜੇ ਸਿਆਂਗਾ اے ਖੁਦਾ ਤੂੰ ਆਤੇ ਸਹੀ ਜੇ ਕਿਦਰੇ ਤੈਨੂੰ ਥਕੇਵਾ ਹੋਵੇ ਤੇ ਮੈਨੂੰ ਮੁਠੀ ਛਾਪੀ ਕਰਨ ਦੀ ਵੀ ਬੜੀ ਵਧੀਆ ਜਾ ਚੰਦੀ ਹੈ ਮੈਂ ਤੇਰਾ ਥਕੇਵਾ ਲਾ ਦੇਣਾ ਤੇ ਕਿਦਰੇ ਤੈਨੂੰ ਤਾਪ ਚੜ ਜਾਏ ਤੇ ਮੈਂ ਤੇਰਾ ਤਾਪ ਵੀ ਛੇਤੀ ਲਾ ਦੇਣਾ حضرت موسی ਲੰਗਿਆ ਜਾ ਰਿਹਾ ਸੀ ਉਨੇ ਇਹ ਬੋਲ ਸੁਣੇ ਪਹਿਲੀ ਵਾਰ ਸੁਣੇ ਵੀ ਕੋਈ ਮਨੁੱਖ ਖੁਦਾ ਦੇ ਸਾਹਮਣੇ ਆਪਣੇ ਗੁਨਾ ਨੂੰ ਰਖ ਰਿਹਾ ਹੈ। ਔਰ ਉਹ ਜੋ ਫਰਿਆਦ ਕਰ ਰਿਹਾ ਸੀ, ਤਰਲੇ ਲੈ ਰਿਹਾ ਸੀ ਇਹਨੂੰ ਈਰਾਨ ਦੇ ਇੱਕ ਮਹਾਨ ਸੰਤ ਮੌਲਾਨਾ ਰੂਮ ਨੇ ਮਸਨਵੀ ਦੇ ਚ ਦਰਜ ਕੀਤਾ ਹੈ। ਤੂ ਕੋ ਜਾਈ ਤਾ ਸ਼ਮਮਮ ਚਾਕਰਤ ਇਹ ਖੁਦਾ ਤੋਂ ਕਿਥੇ ਹੈ। ਮੈਂ ਤੇਰੀ চাকਰੀ ਕਰਨੀ ਹੈ ਤੇਰੀ ਨੌਕਰੀ ਕਰਨੀ ਹੈ ਤੇਰੀ ਗੁਲਾਮੀ ਕਰਨੀ ਜੋ ਕੁਝ ਮੈਨੂੰ ਆਉਂਦਾ ਮੈਂ ਤੈਨੂੰ ਦੱਸ ਦਿੰਦਾ ਜਿਹੜੇ ਜਿਹੜੇ ਗੁਣ ਮੇਰੇ ਕੋਲ ਨੇ ਮੈਂ ਤੈਨੂੰ ਦੱਸ ਦਿੱਤੇ ਨੇ ਹੁਣ ਤੇਰੇ ਗੁਣਾ ਦਾ ਮੈਨੂੰ ਪਤਾ ਕੋਈ ਨਹੀਂ ਉਹ ਵਾਇਜ਼ ਕਹਿ ਰਿਹਾ ਸੀ ਤੂੰ ਲਾ ਸ਼ਰੀਕ ਹੈ ਤੂੰ ਆਪਾਂ ਵੀ ਲਾ ਸ਼ਰੀਕ ਹੈ ਸਾਡਾ ਕੋਈ ਸ਼ਰੀਕ ਨਹੀਂ ਉਹ ਵਾਈਜ਼ ਕਹਿ ਰਿਹਾ ਸੀ ਤੂੰ ਲਾ ਮਕਾਨ ਹੈ ਤੇਰਾ ਕੋਈ ਥਾਂ ਟਿਕਾਣਾ ਨਹੀਂ ਤੂੰ ਆਪਣਾ ਵੀ ਕੋਈ ਨਹੀਂ ਤੇ ਇਸ ਹਿਸਾਬ ਨਾਲ ਮੈਂ ਤੇਰੇ ਨਾਲ ਸਾਂਝ ਬਣਾਈ ਹੈ ਤੂੰ ਮੇਰੀਆਂ ਖੂਬੀਆਂ ਸੁਣ ਲੈ ਬਾਕੀ ਮੈਨੂੰ ਕੁਝ ਨਹੀਂ ਪਤਾ ਤੂ ਕੋ ਜਾਈ ਤਾਸ਼ਵੰਮਮ ਚਾਕਰੰਦ ਮੋਲਾਨਾ ਰੌਮ ਨੇ ਲਿਖਿਆ ਇਸ ਤਰ੍ਹਾਂ ਜਦ ਉਸ ਨੇ ਉੱਚੀ ਫਰਿਆਦ ਕੀਤੀ ਤੂ ਕੋ ਜਾਈ ਤੂੰ ਕਿਥੇ ਹੈ ਤੂੰ ਖੁਜਾਇ ਤਾਸ਼ਵੰਮਮ ਚਾਕਰਦ ਮੈਂ ਤੇਰੀ ਚਾਕਰੀ ਕਰਨੀ ਹੈ ਮੈਂ ਤੇਰਾ ਗੁਲਾਮ ਬਣਨਾ ਮੈਂ ਤੇਰੀ ਸੇਵਾ ਕਰਨੀ ਹੈ ਕਹਿੰਦੇ ਨੇ ਹਜ਼ਰਤ موسی ਨੂੰ ਕ੍ਰੋਧ ਚੜਿਆ ਉਹਨੇ ਦੋ ਥੱਪੜ ਖਿੱਚ ਕੇ ਉਸਨੇ ਮਾਰੇ ਖੁਦਾ ਨੂੰ ਤਾਪ ਚੜਦਾ ਤੂੰ ਦਵਾਈ ਘੋਟ ਕੇ ਪਿਲਾਏਗਾ ਉਹਦੇ ਕੱਪੜੇ ਪਾਟਦੇ ਨੇ ਤੂੰ ਸੀਦੇਗਾ वो जुती दी है मूरख तेन इतनी भी समझ नहीं खुदा की है उते व्यापक सता एक महान शक्ति है तेन कख नहीं समझ फिर शब्द ना बोली चला गया कहो धूर थे रोन लग पे आया ली ਕਹਿੰਦਾ ਸਾਰੇ ਜਹਾਨ ਦੇ ਵਿੱਚ ਇੱਕ ਤੋਂ ਹੀ ਤੇ ਸੀ ਉਹ ਵਾਇਸ ਕਹਿੰਦਾ ਸੀ ਮੇਰੇ ਵਰਗੇ ਪਤਾ ਹੈ ਸੰਬੰਧ ਕਿੱਥੇ ਜੁੜਦਾ ਹੈ ਜਾਂ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣੋ ਉਹ ਨਹੀਂ ਜੁੜੇਗਾ ਸੰਬੰਧ ਜਾਂ ਕੋਈ ਗੁਰੂ ਵਰਗਾ ਬਣੇ ਜਾਂ ਗੁਰੂ ਨੂੰ ਆਪਣੇ ਵਰਗਾ ਬਣਾਏ ਗੁਰੂ ਸਾਡੇ ਵਰਗਾ ਨਹੀਂ ਬਣੇਗਾ ਅਗਰ ਸਾਡੇ ਵਰਗਾ ਬਣ ਜਾਈਏ ਤਾਂ ਗੁਰੂ ਗੁਰੂ ਹੀ ਨਹੀਂ ਹੈ ਪ੍ਰਭੂ ਸਾਡੇ ਵਰਗਾ ਨਹੀਂ ਹੋ ਸਕਦਾ ਅਗਰ ਸਾਡੇ ਵਰਗਾ ਹੋ ਗਿਆ ਤੂੰ ਪ੍ਰਭੂ ਪ੍ਰਭੂ ਹੀ ਨਹੀਂ ਹੈ ਸਾਨੂੰ ਪ੍ਰਭੂ ਵਰਗਾ ਹੋਣਾ ਪਏਗਾ ਪਰਮਾਤਮਾ ਵਰਗਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ ਮਨੁੱਖ ਨੂੰ ਵਸੀਲਾ ਦਿੱਤਾ ਉਸ ਪਰਮਾਤਮਾ ਨੇ ਪਰਮਾਤਮਾ ਹੋਣ ਦਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੀ ਹੋਏ ਹਰੀ ਦਾ ਜਨ ਹਰੀ ਦਾ ਭਗਤ ਹਰੀ ਜੈਸਾ ਚਾਹੀਦਾ ਹੈ ਸੁਭਾਅ ਕਰਕੇ ਸੁਭਾਅ ਕਰਕੇ ਫਰਿਆਦ ਪਿਆ ਕਰਦਾ ਰੋਕੇ ਇੱਕ ਤੋਈ ਤੇ ਸੀ ਮੇਰੇ ਵਰਗਾ ਪਰ ਇਹ ਰਹਿਬਰ ਕਹਿੰਦਾ ਇਹ ਪੈਗੰਬਰ ਕਹਿੰਦਾ ਤੂੰ ਮੇਰੇ ਵਰਗਾ ਨਹੀਂ ਜ਼ਾਰ-ਜ਼ਾਰ ਰੋਣ ਲੱਗ ਪਿਆ ਦੋ ਰੋਟੀਆਂ ਬਣਾਈਆਂ ਧਰੀਆਂ ਦੀ ਧਰੀਆਂ ਰਹਿ ਗਈਆਂ ਦੁੱਧ ਵੀ ਧਰੇ ਦਾ ਧਾਰਾ ਰਹਿ ਗਿਆ ਉਸਨੇ ਪੀਤਾ ਨਹੀਂ ਇਤਨੇ ਉਹਦੇ ਦਿਲ ਨੂੰ ਚੋਟ ਲੱਗਦੀ ਉਹ ਤੂਰ ਤੇ ਬੈਠਦੇ ਆਂ ਹੀ موسی ਹਮੇਸ਼ਾ ਜੁੜ ਜਾਂਦਾ ਸੀ ਇੱਕੋ ਹੀ ਦਫਾ ਨਾਮ ਦੌਰਾਂ ਦਾ ਸੀ ਤੇ ਜੁੜ ਜਾਂਦਾ ਸੀ ਅੱਜ ਨਹੀਂ ਜੁੜ ਰਿਹਾ ਰਾਤ ਨੂੰ ਲੰਗਰ ਨੂੰ ਆ ਗਈ ਕਾਰੇ ਟੁੱਟਦੇ ਟੁੱਟਦੇ ਖਿਸਕਣ ਲੱਗ ਪੈਣਾ ਪ੍ਰਭਾਤ ਹੋ ਗਈ ਲੇਕਿਨ موسی ਦਾ ਮਨ ਨਹੀਂ ਜੁੜਿਆ ਫਰਿਆਦ ਕੀਤੀ موسی ਨੇ ਐ ਖੁਦਾ ਮੇਰੇ ਕੋਲ ਕੀ ਗਲਤੀ ਹੋਈ ਹੈ ਮੇਰੇ ਕੋਲ ਐਸੀ ਕੀ ਭੁੱਲ ਹੋ ਗਈ ਹੈ ਜੁੜਨਾ ਪ੍ਰਮਾਤਮਾ ਦੀ ਬਖਸ਼ਿਸ਼ ਹੈ ਮਨੁੱਖ ਦੀ ਆਪਣੀ ਮਿਹਨਤ ਨਹੀਂ ਜਪ ਕਰਨਾ ਮਨੁੱਖ ਦੀ ਮਿਹਨਤ ਹੈ ਜਦ ਸਮਾਧੀ ਬਣ ਜਾਏ ਰਸ ਬਣ ਜਾਏ ਆਨੰਦ ਬਣ ਜਾਏ ਤੇ ਉਹਦੀ ਰਹਿਮਤ ਹੈ ਮਨੁੱਖ ਦੀ ਮਿਹਨਤ ਨਹੀਂ ਹੈ ਇਸ ਚੱਕਰ ਵਿੱਚ ਨਾ ਪੈਣਾ ਰੋਟੀ ਕਮਾਣਾ ਰੋਟੀ ਪਕਾਣਾ ਰੋਟੀ ਖਾਣ ਤੱਕ ਹੀ ਮਨੁੱਖ ਸੀਮਤ ਹੈ ਖੋਨ ਤੇ ਪ੍ਰਮਾਤਮਾ ਨੇ ਬਣਾਣਾ ਹੈ ਕੋਈ ਅਸੀਂ ਥੋੜੀ ਬਣਾਣਾ ਉਹ ਸਾਡੇ ਹੱਥੇ 'ਚ ਰੱਖਿਆ ਹੀ ਨਹੀਂ ਉਸਨੇ ਖਾਦੇ ਭੋਜਨ ਦਾ ਖੋਨ ਨਾ ਬਣੇ ਤਾਂ ਫਿਰ ਅਸੀਂ ਹੋ ਸਕਦੇ ਗੁਰਦੁਆਰੇ ਆਣਾ ਸਦਸੰਗ ਕਰਨਾ ਬਾਣੀ ਜਪਣਾ ਵਹਿਗੁਰੂ ਮੰਤਰ ਜਪਣਾ ਇਬਾਦਤ ਕਰਨਾ ਮ੍ਰਿਤਵੇਲੇ ਉੱਠਣਾ ਇਹ ਤੇ ਮਨੁੱਖ ਨੇ ਕਰਨਾ ਹੈ ਪਰ ਕੋਈ ਸਮਾਦੀ ਲੀਨ ਹੋ ਜਾਏ ਤੇ ਉਹਦੀ ਬਖਸ਼ਿਸ਼ ਹੈ ਤੇ ਉਹਦੀ ਰਹਿਮਤ ਹੈ ਮਨੁੱਖ ਦੇ ਵਾਸਤੇ ਗੱਲ ਨਹੀਂ ਹੈ ਹੀ ਨਹੀਂ ਇਸ ਚੱਕਰ 'ਚ ਨਾ ਪੈਣਾ ਇਹ ਉਹਦੀ ਰਹਿਮਤ ਹੈ موسی ਕਹਿੰਦਾ ਸੀ ਹੈ ਖੁਦਾ ਤੇਰੀ ਰਹਿਮਤ ਮੇਰੇ ਤੇ ਹਮੇਸ਼ਾ ਬਰਸਦੀ ਸੀ ਅੱਜ ਕੀ ਹੈ ਅੱਜ ਮੇਰਾ ਮਨ ਕੋ ਨਹੀਂ ਜੁੜਿਆ ਤੇਰੇ ਨਾਲ ਹਾਂ ਹੋਇਆ ਨਹੀਂ ਜੁੜ ਸਕੇਗਾ ਕਿਉਂ ਤੂੰ ਅੱਜ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਇਕ ਜੁੜੇ ਹੋਏ ਨੂੰ ਤੋੜ ਕੇ ਆਇਆ ਉਹ ਜਿਹੜਾ ﺍﻟहाम ਹੋਇਆ ਉਹਨੂੰ مولانا ਰੋਮ ਨੇ ਆਪਣੀ ਮਸਨਵੀ ਚ ਇੰਜ ਲਿਖਿਆ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੂੰ ਇਸ ਦੁਨੀਆਂ ਦੇ ਚ ਜੋੜਨ ਲਈ ਆਇਆ ਹੈ ਤੋੜਨ ਲਈ ਨਹੀਂ ਤੂੰ ਕਿ ਤੋੜ ਕੇ ਰੱਖ ਦਿੱਤਾ ਭਾਵੇਂ ਉਹ ਨਾ ਸਮਝ ਸੇ ਪਰ ਉਹਨੇ ਮੇਰੇ ਨਾਲ ਸੰਬੰਧ ਜੋੜ ਲਿਆ ਸੀ ਵੀਰੋ ਅਨਸਾਨੀਅਤ ਮਸੂਮੀਅਤ ਵੀਰੋ ਅਸੀਂ ਸਾਰੇ ਬੜੇ ਚਲਾਕ ਹੈ ਹਰ ਬੰਦਾ ਆਪਣੇ ਫਾਇਦੇ ਦੀ ਆਪਣੀ ਚਲਾਕੀ ਦੇ ਮੁਤਾਬਕ ਅੱਲਾ ਪਾਕ ਦੀ ਜ਼ਾਤ ਕੋ ਮੰਗਦੀ ਹੈ ਫਰਿਆਦ ਕਰਦੀ ਹੈ ਵੀਰੋ ਅਗਰ ਅਸੀਂ ਸੱਚੇ ਦਿਲ ਦੇ ਨਾਲ ਮਸੂਮੀਅਤ ਨਾਲ ਪੂਰੇ ਅਕੀਦੇ ਦੇ ਨਾਲ ਅੱਲਾ ਪਾਕ ਦੇ ਅਗੇ ਅਰਦਾਸ ਕਰਾਂਗੇ ਉਹਦੇ ਅਗੇ ਦੁਆ ਕਰਾਂਗੇ ਉਹਦੀ ਇਬਾਦਤ ਕਰਾਂਗੇ ਅੱਲਾ ਪਾਕ ਨੂੰ ਵੀਰੋ ਉਹ ਇਬਾਦਤ ਬਹੁਤ ਜ਼ਿਆਦਾ ਪਸੰਦ ਹੈ ਅੱਲਾ ਪਾਕ ਦੀ ਜ਼ਾਤ ਨੂੰ ਮਸੂਮ ਲੋਕ ਜਿਹੜੇ ਮਸੂਮ ਹੈ ਜਿਨ੍ਹਾਂ ਦਾ ਦਿਲ ਦੇ ਵਿੱਚ ਕੋਈ ਕੀਨਾ ਬੁਗਜ਼ ਨਹੀਂ ਹੈ ਹਸਦ ਨਹੀਂ ਹੈ ਜਿਹੜੇ ਚਲਾਕ ਨਹੀਂ ਹੈ ਜਿਨ੍ਹਾਂ ਨੂੰ ਵਲ ਨਹੀਂ ਆਉਂਦੇ ਅੱਲਾ ਪਾਕ ਦੀ ਜ਼ਾਤ ਨੂੰ ਵੀਰੋ ਬੜੇ ਪਸੰਦ ਹੈ ਤੇ ਵੀਰੋ ਇਸ ਕਥਾ ਦਾ ਇਹੀ ਸਬਕ ਹੈ ਕਿ ਅੱਲਾ ਪਾਕ ਅਗਰ ਜਦੋਂ ਅਰਦਾਸ ਕਰੋ ਦੁਆ ਮੰਗੋ ਤੇ ਵੀਰੋ ਖਾਲਸ ਦਿਲ ਦੇ ਨਾਲ ਮੰਗੋ ਇਸ ਯਕੀਨ ਨਾਲ ਮੰਗੋ ਕਿ ਤੁਹਾਡੀ ਦੁਆ ਜ਼ਰੂਰ ਪੂਰੀ ਹੋਏਗੀ ਕਿਉਂਕਿ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਖਲੂਸ ਨਾਲ ਜਿਹੜੀ ਦਿਲੋਂ ਪੂਰੇ ਯਕੀਨ ਨਾਲ ਜਿਹੜੀ ਦੁਆ ਮੰਗੀ ਜਾਂਦੀ ਹੈ ਜਿਹੜੀ ਉਹਦੀ ਇਬਾਦਤ ਕੀਤੀ ਜਾਂਦੀ ਹੈ ਉਹਨੂੰ ਵੀਰੋ ਬੜੀ ਪਸੰਦ ਆ। ਉਹ ਬੜੀ ਪਸੰਦ ਕਰਦਾ ਵਾ ਤੇ ਉਹ ਦੁਆ ਵੀ ਵੀਰੋ ਲਾਜ਼ਮੀ ਕਬੂਲ ਹੁੰਦੀ ਹੈ। ਦੁਨੀਆਂ ਦੇ ਵਿੱਚ ਜ਼ਿੰਦਗੀ ਦਾ ਵੀਰੋ ਇਹੀ ਤਰੀਕਾ ਵਾ ਕਿ ਪੂਰੇ ਖਲੂਸ ਨਾਲ ਪੂਰੀ ਮੁਹੱਬਤ ਨਾਲ ਅੱਲਾ ਪਾਕ ਦੀ ਇਬਾਦਤ ਕੀਤੀ ਜਾਵੇ ਉਹਦੀ ਬੰਦਗੀ ਵੀ ਕੀਤੀ ਜਾਵੇ। ਵੀਰੋ ਤੁਹਾਨੂੰ ਅੱਜ ਦੀ ਕਥਾ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਜ਼ਹਰ ਲਾਜ਼ਮੀ ਕਰਿਓ ਆਪਣਾ ਢੇਰ ਜ਼ਰਾ ਖਿਆਲ ਰੱਖਿਓ ਦੁਆ ਯਾਦ ਰੱਖਿਓ ਅੱਲਾ ਫਰਮਾ।